ਸਤ ਸੰਗਤ ਸੱਚ ਫਲ ਪਾਇਆ ਮਾਰੂ ਮਹੱਲਾ ਪਹਿਲਾ ਸੱਚ ਕਹੋ ਸੱਚੇ ਕਰ ਰਹਿਣਾ ਜੀਵਤ ਮਰੋ ਭਵਜਲ ਜਗ ਤਰਨਾ ਗੁਰ ਬੋਹਿਥ ਗੁਰ 베ੜੀ ਤੁਲਹਾ ਮਨ ਹਰ ਜਪ ਪਾਰ ਲੰਗਾਇਆ ਹਉ ਮੈਂ ਮਮਤਾ ਲੋਭ ਬਨਾਸਨ ਨੌ ਦਰ ਮੁਕਤੇ ਦਸਵੇਂ ਆਸਨ ਉਪਰ ਪਰੈ ਪਰੈ ਅਪਰੰਪਰ ਜਿਨੇ ਆਪੇ ਆਪਿ ਉਪਾਇਆ ਗੁਰਮਤਿ ਲੇਵੋ ਹਰਿ ਲਿਵ ਤਰੀਐ ਅਕਲ ਗਾਏ ਜਮ ਤੇ ਕਿਆ ਡਰੀਐ ਜਤ ਜਤ ਦੇਖੋ ਤਤ ਤਤ ਤੁਮਹੀ ਅਵਰ ਨ ਦੁਤੀਆ ਗਾਇਆ ਸਚ ਹਰ ਨਾਮ ਸਚ ਹੈ ਸਰਣਾ ਸਚ ਗੁਰ ਸ਼ਬਦ ਜਿਤੇ ਲਗ ਤਰਨਾ ਕਤ ਕਤੈ ਦੇਖੈ ਅਪਰੰਪਰ ਹੁਨ ਗਰਮ ਨਾ ਜੋਨੀ ਜਾਇ ਸੱਚ ਬਿਨ ਸਤ ਸੰਤੋਖ ਨ ਪਾਵੇ ਬਿਨ ਗੁਰ ਮੁਕਤ ਨ ਆਵੇ ਜਾਵੇ ਮੂਲ ਮੰਤਰ ਹਰ ਨਾਮ ਰਸਾਇਣ ਕਹੋ ਨਾਨਕ ਪੂਰਾ ਪਾਇਆ ਸੱਚ ਬਿਨ ਭਵ ਜਲ ਜਾਏ ਨਾ ਤਰਿਆ ਇਹੋ ਸਮੁੰਦ ਅਥਾ ਮਹਾ ਬਿਖ ਭਰਿਆ ਰਹੇ ਅਤੀਤ ਗੁਰਮਤਿਲੇ ਉਪਰ ਹਰ ਨਿਰਭਉ ਕੈ ਘਰ ਪਾਇਆ ਝੂਠੀ ਜਗ ਹਿਤ ਕੀ ਚਤੁਰਾਈ ਬਿਲਮ ਨ ਲਾਗੈ ਆਵੈ ਜਾਈ ਨਾਮ ਬਸਾਰ ਚੱਲਹਿ ਅਬਮਾਨੀ ਉਪਜੈ ਬਿਨ ਸੁਖ ਪਾਇਆ ਉਪਜਹਿ ਬਿਨ ਸਹਿ ਵੰਦਨ ਬੰਦੇ ਹਉ ਮੈਂ ਮਾਇਆ ਕੇ ਗਲ ਫੰਦੇ ਜਿਸ RAM ਨਾਮ ਨਾਹੀ ਮਤ ਗੁਰਮਤ ਸੋ ਜਮਪੁਰ ਬੰਦ ਚ ਲਾਇਆ ਗੁਰ ਬਿਨ ਮੋਖ ਮੁਕਤ ਕਿਉ ਪਾਈਐ ਬਿਨ ਗੁਰ RAM ਨਾਮ ਕਿਉ ਧਾਈਐ ਗੁਰਮਤ ਲੈਹੁ ਤਰੋ ਭਵ ਦੁਤਰ ਮੁਕਤ ਭਏ ਸੁਖ ਪਾਇਆ ਗੁਰਮਤ ਕ੍ਰਿਸ਼ਨ ਗਵਰਦਨ ਧਾਰੀ ਗੁਰਮਤ ਸ਼ਾਇਰ ਪਾਹਣ ਤਾਰੀ ਗੁਰਮਤਿ ਲਿਓ ਪਰਮ ਪਦ ਪਾਈਐ ਨਾਨਕ ਗੁਰ ਪਰਮ ਚਕਾਇਆ ਗੁਰਮਤਿ ਲਿਓ ਤਰੋ ਸਚ ਤਾਰੀ ਆਤਮ ਚੀਨੋ ਹਿਰਦੈ ਮਰਾਰੀ ਜਮ ਕੇ ਫਾਹੇ ਕਾਟਹਿ ਹਰਿ ਜਪ ਅਕਲ ਨਿਰੰਝਨ ਪਾਇਆ ਗੁਰਮਤਿ ਪੰਜ ਸਖੇ ਗੁਰ ਭਾਈ ਗੁਰਮਤਿ ਅਗਨ 니ਵਾਰ ਸਮਾਈ ਮਨ ਮੁਖ ਨਾਮ ਜਪੋ ਜਗ ਜੀਵਨ ਰਿਦ ਅੰਤਰ ਅਲਖ ਲਖਾਇ ਗੁਰਮੁਖ ਬੂਝੈ ਸ਼ਬਦ ਪਤੀਜੈ ਉਸਤ ਨਿੰਦਾ ਕਿਸ ਕੀ ਕੀਜੈ ਚੀਨੋ ਆਪ ਜਪੋ ਜਗਦੀਸ਼ਰ ਹਰ ਜਗਨਨਾਥ ਮਨ ਪਹਾਇ ਜੋ ਬ੍ਰਹਮੰਡ ਖੰਡ ਸੋ ਜਾਣੂ ਗੁਰਮੁਖ ਬੂਝੋ ਸ਼ਬਦ ਪਛਾਣੋ ਕਟ ਕਟ ਪੋਗੇ ਪੋਗਣ ਹਾਰਾ ਰਹਿ ਅਤੀਤ ਸੁਬਾਇਆ ਗੁਰਮਤ ਬੋਲੋ ਹਰ ਜਸ ਸੂਚਾ ਗੁਰਮਤ ਆਖੀ ਦੇਖੋ ਊਚਾ ਸਰਵਣੀ ਨਾਮ ਸੁਣੈ ਹਰ ਬਾਣੀ ਨਾਨਕ ਹਰ ਰੰਗ ਰੰਗਾਇਆ ਮਾਰੂ ਮਹੱਲਾ ਪਹਿਲਾ ਕਾਮ ਕ੍ਰੋਧ ਪਰ ਹਰ ਪਰ ਨਿੰਦਾ ਲਭ ਲੋਭ ਤਜ ਹੋ ਨਿਚਿੰਦਾ ਭ੍ਰਮ ਕਾ ਸੰਗਲ ਤੋੜ ਨਰਾਲਾ ਹਰ ਅੰਤਰ ਹਰ ਰਸ ਪਾਇਆ ਨਿਸ ਦਾਮਣ ਜਿਉ ਚਮਕ ਚੰਦਾਇਣ ਦੇਖੈ ਐਨ ਸਜੋਤ ਨਿਰੰਤਰ ਪੇਖੈ ਆਨੰਦ ਰੂਪ ਅਨੂਪ ਸਰੂਪਾ ਗੁਰ ਪੂਰੈ ਦੇਖਾਇਆ ਸਤ ਗੁਰ ਮਿਲ ਹੋ ਆਪੇ ਪ੍ਰਭ ਤਾਰੇ ਸਸ ਕਰ ਸੂਰ ਦੀਪਕ ਗੈਣਾਰੇ ਦੇਖ ਅਦਿਸ਼ਟ ਰਹੋ ਲਿਵ ਲਾਗੀ ਸਭ ਤਰੇ ਭਵਨ ਬ੍ਰਹਮ ਸਬਾਇਆ ਅੰਮ੍ਰਿਤ ਰਸ ਪਾਏ ਤ੍ਰਿਸ਼ਨਾ ਭਉ ਜਾਏ ਅਨ ਭਉ ਪਦ ਪਾਵੈ ਆਪ ਗੁਆਇ ਉੱਚੀ ਪਦਵੀ ਉੱਚੋ ਊਚਾ ਨਿਰਮਲ ਸ਼ਬਦ ਕਮਾਇਆ ਅਦ੍ਰਿਸ਼ਟ ਅਗੋਚਰ ਨਾਮ ਅਪਾਰਾ ਆਤ ਰਸ ਮੀਠਾ ਨਾਮ ਪਿਆਰਾ ਨਾਨਕ ਕੋ ਜੁਗ ਜੁਗ ਹਰ ਜਸ ਦੀਜੈ ਹਰ ਜਪੀਐ ਅੰਤ ਨਾ ਪਾਇਆ ਅੰਤਰ ਨਾਮ ਪਰਾਪਤ ਹੀਰਾ ਹਰ ਜਪਤੇ ਮਨ ਮਨ ਤੇ ਧੀਰਾ ਦੁ ਘਟ ਘਟ ਪਉ ਪੰਜਨ ਪਾਈਐ ਬਹੁੜ ਜਨਮ ਨਾ ਜਾਇਆ ਭਗਤ ਹੇਤ ਗੁਰ ਸ਼ਬਦ ਤਰੰਗਾ ਹਰ ਜਸ ਨਾਮ ਪਦਾਰਥ ਮੰਗਾ ਹਰ ਭਾਵੈ ਗੁਰ ਮੇਲ ਮਲਾਈ ਹਰ ਤਾਰੇ ਜਗਤ ਸਬਾਇਆ ਜਿਨ ਜਪ ਜਪਿਓ ਸਤਿਗੁਰ ਮਤਵਾ ਕੀ ਜਮ ਕੰਕਰ ਕਾਲ ਸੇਵਕ ਪਗ ਤਾ ਕੇ ਊਤਮ ਸੰਗਤ ਗਤ ਮਿਤਿ ਊਤਮ ਜਗ ਭਉਜਲ ਭਾਰਤ ਰਾਯਾ ਇਹੋ ਭਉਜਲ ਜਗਤ ਸ਼ਬਦ ਗੁਰ ਤਰੀਐ ਅੰਤਰ ਕੀ ਦੁਬਦਾ ਅੰਤਰ ਜਰੀਐ ਪੰਜ ਬਾਣ ਲੈ ਜਮ ਕਉ ਮਾਰੈ ਗਗਨੰਤਰ ਤਣ ਖ ਚੜਾਇਆ ਸਾਕਤ ਨਰ ਸ਼ਬਦ ਸੁਰਤ ਕਿਉ ਪਾਈਐ ਸ਼ਬਦ ਸੁਰਤ ਬਿਨ ਆਈਐ ਜਾਈਐ ਨਾਨਕ ਗੁਰਮੁਖ ਮੁਖਤ ਪਰਾਇਣ ਹਰ ਪੂਰੇ ਭਾਗ ਮਲਾਇਆ ਨਿਰਪਉ ਸਤਗੁਰ ਹੈ ਰਖਵਾਲਾ ਭਗਤ ਪ੍ਰਾਪਤ ਗੁਰ ਗੋਪਾਲਾ ਤੁੰ ਅਨੰਦ ਅਨਾਹਦ ਵਾਜੈ ਗੁਰ ਸ਼ਬਦ ਨਿਰੰજન ਪਾਇਆ ਨਿਰਪਉ ਸੋ ਸਿਰ ਨਾਹੀ ਲੇਖਾ ਆਪ ਅਲੇਖ ਕੁਦਰਤ ਹੈ ਦੇਖਾ ਆਪ ਅਤੀਤ ਅਜੁਨੀ ਸੰਭਉ ਨਾਨਕ ਗੁਰਮਤਿ ਸੋ ਪਾਇਆ ਅੰਤਰ ਕੀ ਗਤ ਸਤ ਗੁਰ ਜਾਣੈ ਸੋ ਨਿਰਪਉ ਗੁਰ ਸ਼ਬਦ ਪਛਾਨੈ ਅੰਤਰ ਦੇਖ ਨਰੰਤਰ ਬੂਝੈ ਅਨਤ ਨਾ ਮਨ ਡੋਲਾਇਆ ਨਿਰਪਉ ਸੋ ਆਬੇ ਅੰਤਰ ਵਸਿਆ ਐਹਨਸ ਨਾਮ ਨਿਰੰਝਨ ਰਸਿਆ ਨਾਨਕ ਹਰ ਜਸ ਸੰਗਤ ਪਾਈਐ ਹਰ ਸਹਜੇ ਸਹਜ ਮਲਾਇਆ ਅੰਤਰ ਬਾਹਰ ਸੋ ਪ੍ਰਭ ਜਾਣੈ ਰਹਿ ਅਲਿਪਤ ਚਲਤੇ ਘਰ ਆਣੈ ਉਪਰ ਯਾਦ ਸਰਬ ਤੇ ਹਉ ਲੋਈ ਸਚ ਨਾਨਕ ਅੰਮ੍ਰਿਤ ਰਸ ਪਾਇਆ ਮਾਰੂ ਮਹੱਲਾ ਪਹਿਲਾ ਕੁਦਰਤ ਕਰਨੈ ਹਾਰਿ ਅਪਾਰਾ ਕੀਤੇ ਕਾ ਨਹੀਂ ਕਿਹੋ ਚਾਰਾ ਜੀ ਉਪਾਏ ਰਿਜਕ ਦੇ ਆਪੇ ਸਿਰ ਸਿਰ ਹੁਕਮ ਚਲਾਇਆ ਹੁਕਮ ਚਲਾਏ ਰਹਾ ਪਰਪੂਰੇ ਕਿਸ ਨੇੜੇ ਕਿਸ ਅੱਖਾਂ ਦੂਰੇ ਗੁਪਤ ਪ੍ਰਗਟ ਹਰ ਘਟ ਘਟ ਦੇਖੋ ਵਰਤੈ ਤਾਕ ਸੁਬਾਇਆ ਜਿਸ ਕੋ ਮੇਲੇ ਸੁਰਤ ਸਮਾਏ ਗੁਰ ਸ਼ਬਦੀ ਹਰ ਨਾਮ ਧਿਆਏ ਆਨੰਦ ਰੂਪ ਅਨੂਪ ਅਗੋਚਰ ਗੁਰ ਮਿਲਿਆ ਪਰਮ ਜਾਇਆ ਮਨ ਤਨ ਧਨ ਤੇ ਨਾਮ ਪਿਆਰਾ ਅੰਤ ਸਖਾਈ ਚੱਲਣ ਵਾਰਾ ਮੋਹ ਪਸਾਰ ਨਹੀਂ ਸੰਗ ਬੇਲੀ ਬਿਨ ਹਰ ਗੁਰ ਕਿਨ ਸੁਖ ਪਾਇਆ ਜਿਸ ਕੋ ਨਦਰ ਕਰੇ ਗੁਰ ਪੂਰਾ ਸ਼ਬਦ ਮਲਾਏ ਗੁਰ ਮਤ ਸੂਰਾ ਨਾਨਕ ਗੁਰ ਕੇ ਚਰਨ ਸਰੇ ਵੋ ਜਿਨ ਪੂਲਾ ਮਾਰਗ ਪਾਇਆ ਸੰਤ ਜਨਾ ਹਰ ਧਨ ਜਸ ਪਿਆਰਾ ਗੁਰਮਤਿ ਪਾਇਆ ਨਾਮ ਤੁਮਾਰਾ ਜਾਚਕ ਸੇਵ ਕਰੇ ਦਰ ਹਰ ਕੈ ਹਰ ਦਰਗਾ ਜਸ ਗਾਇਆ ਸਤਗੁਰ ਮਿਲੈ ਤਾ ਮਹਿਲ ਬੁਲਾਈ ਸਾਚੀ ਦਰਗਾ ਗਤ ਪਤ ਪਾਏ ਸਾਖਤ ਠੌਰ ਨਹੀਂ ਹਰ ਮੰਦਰ ਜਨਮ ਮਰੇ ਦੁਖ ਪਾਇਆ ਸੇਵਹੁ ਸਤਗੁਰ ਸਮੁੰਦ ਅਥਾਹ ਬਾਬੂ ਹੁ ਨਾਮ ਰਤਨ ਧਨ ਲਾਹਾ ਵਿਖਿਆ ਮਲ ਜਾਏ ਅੰਮ੍ਰਿਤ ਸਰ ਨਾਭੂ ਗੁਰ ਸਰ ਸੰਤੋਖ ਪਾਇਆ ਸਤ ਗੁਰ ਸੇਵਹੁ ਸੰਕ ਨ ਕੀਜੈ ਆਸਾ ਮਾਹੀ ਨਰਾਸ ਰਹੀਜੈ ਸੰਸਾ ਦੂਖ ਬਨਾਸਨ ਸੇਵਹੁ ਫਿਰ ਬਹੁੜੇ ਰੋਗ ਨ ਲਾਇਆ ਸਾਚੇ ਭਾਵੈ ਤਿਸ ਵਡਿਆਈ ਕੌਨ ਸੋ ਦੂਜਾ ਤਿਸ ਸਮਝਾਏ ਹਰ ਗੁਰ ਮੂਰਤ ਏਕਾ ਵਰਤੈ ਨਾਨਕ ਹਰ ਗੁਰ ਪਾਇਆ ਵਾਚੈ ਪੁਸਤਕ ਵੇਦ ਪੁਰਾਨਾ ਇਕ ਬਹਿ ਸੁਨਹਿ ਸੁਨਾਵਹਿ ਕਾਨਾ ਅਜਗਰ ਕਪਟ ਕਹੋ ਕਿਉ ਖੁੱਲੈ ਬਿਨ ਸਤ ਗੁਰ ਤਤ ਨਾ ਪਾਇਆ ਕਰਹਿ ਵਿਪੂਤ ਲਗਾਵਹਿ ਭਸਮੈ ਅੰਤਰ ਕ੍ਰੋਧ ਚੰਡਾਲ ਸੋ ਹਉਮੈ ਪਾਖੰਡ ਕੀਨੇ ਜੋਗ ਨਾ ਪਾਈਐ ਬਿਨ ਸਤਗੁਰ ਅਲਖ ਨ ਪਾਇਆ ਤੀਰਥ ਵਰਤ ਨੇਮ ਕਰਹਿ ਉਦਿਆਨਾ ਜਤ ਸਤ ਸੰਜਮ ਕਤਹਿ ਗਿਆਨਾ RAM ਨਾਮ ਬਿਨ ਕਿਉ ਸੁਖ ਪਾਈਐ ਬਿਨ ਸਤਗੁਰ ਭਰਮ ਨ ਜਾਇ ਨਿਉਲੀ ਕਰਮ ਪਉੰਗਮ ਪਾਟੀ ਰੇਚਕ ਕੁੰਭਕ ਪੂਰਕ ਮਨਹਾਠੀ ਪਾਖੰਡ ਧਰਮ ਪ੍ਰੀਤ ਨਹੀਂ ਹਰ ਸੋ ਗੁਰ ਸ਼ਬਦ ਮਹਾਰਸ ਪਾਇਆ ਕੁਦਰਤ ਦੇਖ ਰਹੇ ਮਨ ਮਾਨਿਆ ਗੁਰ ਸ਼ਬਦੀ ਸਭ ਬ੍ਰਹਮ ਪਛਾਨਿਆ ਨਾਨਕ ਆਤਮ ਰਾਮ ਸਬਾਇਆ ਗੁਰ ਸਤ ਗੁਰ ਅਲਖ ਲਖਾਇਆ ਮਾਰੂ ਸੋਨੇ ਮਹੱਲਾ ਤੀਜਾ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਹੁਕਮੀ ਸਹਿਜੇ ਸ੍ਰਿਸ਼ਟੀ ਉਪਾਈ ਕਰ ਕਰ ਵੀਖ ਆਪਨੀ ਵਡਿਆਈ ਆਪੇ ਕਰੇ ਕਰਾਏ ਆਪੇ ਹੁਕਮੇ ਰਹਾ ਸਮਾਈ ਹੈ ਮਾਇਆ ਮੋਹ ਜਗਤ ਗੁਬਾਰਾ ਗੁਰਮੁਖ ਬੂਜੈ ਕੋ ਵਿਚਾਰਾ ਆਪੇ ਨਦਰ ਕਰੇ ਸੋ ਪਾਏ ਆਪੇ ਮੇਲ ਮਲਾਈ ਹੈ ਆਪੇ ਮਿਲੇ ਦੇ ਵਡਿਆਈ ਗੁਰ ਪ੍ਰਸਾਦੀ ਕੀਮਤ ਪਾਈ ਮਨਮੁਖ ਬਹੁਤ ਫਿਰੈ ਬਿਲ ਲਾਂਦੀ ਦੂਜੈ ਭਾਇ ਖਵਾਈ ਹਉ ਮੈਂ ਮਾਇਆ ਵਿਚੇ ਪਾਈ ਮਨਮੁਖ ਭੂਲੇ ਪਤ ਗਵਾਈ ਗੁਰਮੁਖ ਹੋਵੈ ਸੋ ਨਾਏ ਰਾਚੈ ਸਾਚੈ ਰਹਿ ਆਸਮਾਈ ਹੈ ਗੁਰ ਤੇ ਗਿਆਨ ਨਾਮ ਰਤਨ ਪਾਇਆ ਮਨਸਾ ਮਾਰ ਮਨ ਮਾਇ ਸੁਮਾਇਆ ਆਪੇ ਖੇਲ ਕਰੇ ਸਭ ਕਰਤਾ ਆਪੇ ਦੇ ਬੁਝਾਈ ਸਤਿਗੁਰ ਸੇਵੇ ਆਪ ਗਵਾਈ ਮਿਲ ਪ੍ਰੀਤਮ ਸ਼ਬਦ ਸੁਖ ਪਾਏ ਅੰਤਰ ਪਿਆਰ ਭਗਤੀ ਰਾਤਾ ਸਹਿਜ ਮੱਤੇ ਬਣਾਈ ਦੁੱਖ ਨਿਵਾਰਨ ਗੁਰ ਤੇ ਜਾਤਾ ਆਪ ਮਿਲਿਆ ਜਗ ਜੀਵਨ ਦਾਤਾ ਜਿਸ ਨੂੰ ਲਾਏ ਸੋਈ 부ਜੈ ਪਉ ਪਰਮ ਸਰੀਰਹੁ ਜਾਈ ਏ ਆਪੇ ਗੁਰਮੁਖ ਆਪੇ ਦੇਵੈ ਸਚੈ ਸ਼ਬਦ ਸਤਗੁਰ ਸੇਵੈ ਜਰਾ ਜਮ ਤਿਸ ਜੋਹੇ ਨਾ ਸਾਕੈ ਸਾਚੇ ਸਿਉ ਬਣਾਈ ਏ ਤ੍ਰਿਸ਼ਨਾ ਅਗਨ ਜਲੇ ਸੰਸਾਰਾ ਜਲ ਜਲ ਖਪੈ ਬਹੁਤ ਵਿਕਾਰਾ ਮਨ ਮੁਕ ਠੌਰ ਨਾ ਪਾਏ ਕਬਹੁ ਸਤਗੁਰ ਬੂਝ 부ਝਾਈ ਏ ਸਤਗੁਰ ਸੇਵਨ ਸੇ ਵਢ ਭਾਗੀ ਸਾਚੇ ਨਾਮ ਸਦਾ ਲਿਬ ਲਾਗੀ ਅੰਤਰ ਨਾਮ ਰਵਿਆ ਨੇ ਕੇਵਲ ਤ੍ਰਿਸ਼ਨਾ ਸ਼ਬਦ 부ਝਾਈ ਸੱਚਾ ਸ਼ਬਦ ਸੱਚੀ ਹੈ ਬਾਣੀ ਗੁਰਮੁਖ ਵਿਰਲੇ ਕਿਨਹਿ ਪਛਾਣੀ ਸੱਚਾ ਸ਼ਬਦ ਰਤੇ ਬਹਿਰਾਗੀ ਆਵਣ ਜਾਣ ਰਹਾਈ ਹੈ ਸ਼ਬਦ 부ਜੈ ਸੋ ਮੈਲ ਚੁਕਾਈ ਨਿਰਮਲ ਨਾਮ ਵਸੈ ਮਨਾਈ ਸਤਿਗੁਰ ਆਪਨਾ ਸਦ ਹੀ ਸੇਵਹਿ ਹਉ ਮੈਂ ਵਿੱਚੋਂ ਜਾਈ ਏ ਗੁਰ ਤੇ ਬੂਝੈ ਤਾਂ ਦਰਸੂਜੈ ਨਾਮਿ ਵਿਹੂਣਾ ਕਥ ਕਥ ਲੂਜੈ ਸਤਿਗੁਰ ਸੇਵੇ ਕੀ ਵਡਿਆਈ ਕ੍ਰਿਸ਼ਨਾ ਭੂਖ ਗਵਾਈ ਆਪੇ ਆਪ ਮਿਲੈ ਤਾਂ ਬੂਝੈ ਗਿਆਨ ਵਿਹੂਣਾ ਕਿਛੂ ਨਾ ਸੂਜੈ ਗੁਰ ਕੀ ਬਾਤ ਸਦਾ ਮਨ ਅੰਤਰ ਬਾਣੀ ਸ਼ਬਦ ਵਜਾਈ ਜੋ ਧੁਰ ਲਿਖਿਆ ਸੋ ਕਰਮ ਕਮਾਇਆ ਕੋਏ ਨਾ ਮਿਟੈ ਧੁਰ ਫਰਮਾਇਆ ਸਤ ਸੰਗਤ ਮਹਿ ਤਿਨਹੀ ਵਾਸਾ ਜਿਨ ਕੋ ਧੁਰ ਲਿਖ ਪਾਈ ਹੈ ਆਪਣੀ ਨਦਰ ਕਰੇ ਸੋ ਪਾਏ ਸਚੈ ਸ਼ਬਦ ਤਾੜੀ ਚਿਤ ਲਾਈ ਨਾਨਕ ਦਾਸ ਕਹਿ ਬੇਨੰਤੀ ਭੀਕਿਆ ਨਾਮ ਦਰ ਪਾਈ ਮਾਰੂ ਮਹੱਲਾ ਤੀਜਾ ਏਕੋ ਏਕ ਵਰਤੈ ਸਭ ਸੋਈ ਗੁਰਮੁਖ ਵਿਰਲਾ ਬੂਝੈ ਕੋਈ ਏਕੋ ਰਬ ਰਹਿਆ ਸਭ ਅੰਤਰ ਤਿਸ ਬਿਨ ਅਵਰ ਨਾ ਕੋਈ ਲਖ ਚੁਰਾਸੀ ਜੀਉ ਪਾਈ ਗਿਆਨੀ ਧਿਆਨੀ ਆਖ ਸੁਣਾਏ ਸਭਨਾਂ ਦੇ ਜਿੱਕ ਸਮਾਹੇ ਆਪੇ ਕੀਮਤ ਹੋਰ ਨਾ ਹੋਈ ਏ ਮਾਇਆ ਮੋਹ ਅੰਧ ਅੰਧਾਰਾ ਹਉ ਮੈਂ ਮੇਰਾ ਫਸਰਿਆ ਪਾਸਾਰਾ ਅਨ ਦਿਨ ਜਲਤ ਰਹੇ ਦਿਨ ਰਾਤੀ ਗੁਰ ਬਿਨ ਸ਼ਾਂਤ ਨਾ ਹੋਈ ਏ ਆਪੇ ਜੋੜ ਬਿਛੋੜੇ ਆਪੇ ਆਪੇ ਥਾਪਿਓ ਥਾਪੇ ਆਪੇ ਸੱਚਾ ਹੁਕਮ ਸੱਚਾ ਪਾਸਾਰਾ ਹੋਰ ਨਾ ਹੁਕਮ ਨਾ ਹੋਈ ਆਪੇ ਲਾਏ ਲੈ ਸੋ ਲਾਗੈ ਗੁਰਪ੍ਰਸਾਦੀ ਜਮਕਾ ਪਉ ਭਾਗੈ ਅੰਤਰ ਸ਼ਬਦ ਸਦਾ ਸੁਖ ਦਾਤਾ ਗੁਰਮੁਖ ਬੂਜੈ ਕੋਈ ਹੈ ਆਪੇ ਮੇਲੇ ਮੇਲ ਮਲਾਈ ਪੁਰਬ ਲਿਖਿਆ ਸੋ ਮੀਟਣਾ ਨਾ ਜਾਇ ਅਨ ਦਿਨ ਭਗਤ ਕਰੇ ਦਿਨ ਰਾਤੀ ਗੁਰਮੁਖ ਸੇਵਾ ਹੋਈ ਹੈ ਸਤਗੁਰ ਸੇਵ ਸਦਾ ਸੁਖ ਜਾਤਾ ਆਪੇ ਆਏ ਮਿਲਿਆ ਸਭਨਾ ਕਾ ਦਾਤਾ ਹਉ ਮੈਂ ਮਾਰ ਤ੍ਰਿਸ਼ਨਾ ਅਗਨ ਨਿਵਾਰੀ ਸ਼ਬਦ ਚੀਨ ਸੁਖ ਹੋਈ ਹੈ ਕਾਇਆ ਕਟਾਂਬ ਮੋਹ ਨਾ ਬੂਜੈ ਗੁਰਮੁਖ ਹੋਵੈ ਤਾਂ ਆਖੀ ਸੂਜੈ ਅਨੰਦਿਨ ਨਾਮ ਰਵੈ ਦਿਨ ਰਾਤੀ ਮਿਲ ਪ੍ਰੀਤਮ ਸੁਖ ਹੋਈ ਹੈ ਮਨਮੁਖ ਧਾਤ ਦੂਜੈ ਹੈ ਲਾਗਾ ਜਨਮਤ ਕੀ ਨਾ ਮੁਉ ਅਭਾਗਾ ਆਵਤ ਜਾਤ ਬਿਰਥਾ ਜਨਮ ਗਵਾਇਆ ਬਿਨ ਗੁਰ ਮੁਕਤ ਨਾ ਹੋਈ ਕਾਇਆ ਕਸੁੱਧ ਹਉ ਮੈਂ ਮਲ ਲਾਈ ਜੇ ਸੋ ਧੋਵਹਿ ਤਾ ਮੈਲ ਨਾ ਜਾਇ ਸ਼ਬਦ ਧੋਪੈ ਤਾ ਹੱਛੀ ਹੋਐ ਫਿਰ ਮੈਲੀ ਮੂਲ ਨਾ ਹੋਈ ਪੰਜ ਦੂਤ ਕਾਇਆ ਸੰਘਾਰਹਿ ਮਰ ਮਰ ਜਮੈ ਸ਼ਬਦ ਨਾ ਵਿਚਾਰਹਿ ਅੰਤਰ ਮਾਇਆ ਮੋਗਬਾਰਾ ਜਿਉ ਸੁਪਨੈ ਸੁਧ ਨਾ ਹੋਈ ਏਕ ਪੰਜਾਂ ਮਾਰ ਸ਼ਬਦ ਹੈ ਲਾਗੀ ਸਤਗੁਰ ਆਏ ਮਿਲਿਆ ਵਡਭਾਗੀ ਅੰਤਰ ਸਾਚ ਰਵਹਿ ਰੰਗ ਰਾਤੀ ਸਹਿਜ ਸਮਾਵੈ ਸੋਈ ਗੁਰ ਕੀ ਚਾਲ ਗੁਰੂ ਤੇ ਜਾਪੈ ਪੂਰਾ ਸੇਵਕ ਸ਼ਬਦ ਸੰਝਾਪੈ ਸੱਚਾ ਸ਼ਬਦ ਰਵੈ ਕਾਟ ਅੰਤਰ ਰਸਨਾ ਰਸ ਚਾਖੈ ਸੱਚ ਸੋਈ ਹੈ ਹਉਮੈ ਮਾਰੇ ਸ਼ਬਦ ਨਿਵਾਰੀ ਹਰ ਕਾ ਨਾਮ ਰੱਖੈ ਉਰ ਧਾਰੀ ਏਕਸ ਬਿਨ ਹੋ ਹੋਰ ਨਾ ਜਾਣਾ ਸਹਜੇ ਹੋਈ ਸੋ ਹੋਈ ਹੈ ਬਿਨ ਸਤ ਗੁਰ ਸਹਜ ਕਿਨੈ ਨਹੀਂ ਪਾਇਆ ਗੁਰਮੁਖ ਬੂਜੈ ਸੱਚ ਸਮਾਇਆ ਸੱਚਾ ਸੇਵ ਸ਼ਬਦ ਸਾਚ ਰਾਤੀ ਹਉਮੈ ਸ਼ਬਦੇ ਖੋਈ ਹੈ ਆਪੇ ਗੁਣ ਦਾਤਾ ਵਿਚਾਰੀ ਗੁਰਮੁਖ ਦੇਵਹਿ ਪੱਕੀ ਸਾਰੀ ਨਾਨਕ ਨਾਮ ਸਮਾਵਹਿ ਸਾਚੈ ਸਾਚੇ ਤੇ ਪਤ ਹੋਈ ਹੈ ਮਾਰੂ ਮਹੱਲਾ